ਹਾਂਜੀ ਦੋਸਤੋ, ਅੱਗੇ ਤੁਹਾਨੂੰ ਬਹੁਤ ਚੰਗੀ ਕੁਆਲਿਟੀ ਦੀਆਂ ਗਾਵਾਂ ਦਿਖਾਉਣ ਲੱਗੇ ਆ ਤੇ ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਓ ਜੇ। ਬਾਈ ਪਸ਼ੂ ਮੰਡੀ ਡੱਬਵਾਲੀ ਚ ਲੈ ਕੇ ਪਹੁੰਚੇ ਹੋਏ ਨੇ, ਬਾਈ ਨਾਲ ਕਰਾਂਗੇ ਆਪਾਂ ਗੱਲਬਾਤ। ਗਾਵਾਂ ਤੇ ਦੋਸਤੋ ਇੱਕ ਵਾਰ ਤੁਸੀਂ ਨਿਗਾਹ ਮਾਰ ਲਓ। ਸਾਰੀ ਜਾਣਕਾਰੀ ਗਾਵਾਂ ਬਾਰੇ ਆਪਾਂ ਲਵਾਂਗੇ ਬਾਈ ਤੋਂ, ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਜੀ?
ਨਾਂ ਗੁਰਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਚਤਰੇ।
ਠੀਕ ਆ, ਨੰਬਰ ਬੋਲ ਦਿਓ ਆਪਣਾ।
ਨੰਬਰ 8479818456।
ਠੀਕ ਆ, ਇਹ ਮੰਡੀ ਤੇ ਕਿੰਨੀਆਂ ਗਾਵਾਂ ਲੈ ਕੇ ਪਹੁੰਚੇ ਆ ਜੀ?
11।
11?
ਹਾਂਜੀ।
ਕਿੰਨੀਆਂ ਸੇਲ ਹੋ ਗਈਆਂ ਜੀ?
ਹੋ ਗਈਆਂ 6 ਕੁ।
6 ਹੋ ਗਈਆਂ।
ਹਾਂਜੀ।
ਠੀਕ ਆ, ਤੇ ਜਿਹੜੀ ਆ ਪਹਿਲੇ ਨੰਬਰ ਤੇ ਗਾਂ ਜੀ?
ਇਹ ਗੱਭਣ ਆ ਜੀ।
ਗੱਭਣ ਆ?
ਹਾਂਜੀ।
ਕਿੰਨੇ ਦਿਨ ਰਹਿੰਦੇ ਬਾਕੀ ਸੂਣ ਦੇ?
ਇਹ ਤੇ ਲੈ ਜੂਗਾ ਜੀ ਹਫਤਾ।
ਇੱਕ ਹਫਤਾ। ਕਿਹੜਾ ਸੂਆ ਸੂਣਾ ਜੀ ਨੇ?
ਦੂਜਾ ਜੀ।
ਦੂਜਾ ਸੂਆ?
ਹਾਂਜੀ।
ਠੀਕ ਆ, ਤੋਰ ਕੇ ਵਿਖਾ ਮਾੜੀ ਜੀ। ਦੋਸਤੋ, ਦੂਜਾ ਸੂਆ ਸੂਣ ਵਾਲੀ ਆ, ਹਫਤੇ ਦੀ ਕੱਚੀ ਅਜੇ। ਬਾਕੀ ਆਪਾਂ ਮੁੱਲ ਬਾਰੇ ਬਾਈ ਤੋਂ ਲਵਾਂਗੇ ਜਾਣਕਾਰੀ। ਗਾਂ ਤੇ ਮਾਰ ਲਓ ਨਿਗਾਹ ਦੋਸਤੋ, ਬਹੁਤ ਵਧੀਆ ਅਡਰ ਕੁਆਲਿਟੀ, ਥਣਾਂ ਥੁਣਾ ਦਾ ਗੈਪ ਬਹੁਤ ਵਧੀਆ। ਵੀਰ, ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਤਾਂ 85 ਆ, 75 ਦੀ ਵੈੜ ਦੇ ਦਿਆਂਗੇ।
85,000 ਮੁੱਲ ਆ ਤੇ 75 ਦੀ ਵੈੜ ਦੇ ਦਾਂਗੇ।
ਹਾਂਜੀ।
ਠੀਕ ਆ, ਤੇ ਅਗਾਂਹ ਦੂਜੇ ਨੰਬਰ ਵਾਲੀ ਜੀ?
ਇਹ ਛੇ ਦੰਦ ਆ, ਦੂਜਾ ਸੂਆ ਸੂੰਦੀ ਆ ਵੈੜ, ਇਹ ਵੀ ਹਫਤੇ ਦੀ ਕੱਚੀ ਆ ਜੀ।
ਠੀਕ ਆ ਜੀ, ਦੂਜਾ ਸੂਆ ਸੂਣ ਵਾਲੀ, ਹਫਤੇ ਦੀ ਕੱਚੀ ਆ।
ਹਾਂਜੀ।
ਛੇ ਦੰਦ ਆ ਜੀ ਉਹ?
ਛੇ ਦੰਦ ਮੂੰਹ ਹੋਈ ਆ ਜੀ, ਕਰਦੀ ਆ ਛੇ ਦੇ।
ਠੀਕ ਆ, ਮਾੜੀ ਤੋਰ।
ਕੱਦ ਵਜਨ ਬਹੁਤ ਆ ਬੱਚੀ।
ਠੀਕ ਆ ਜੀ। ਦੋਸਤੋ, ਕੱਦ ਕਾਠ ਵੀ ਬਹੁਤ ਵਧੀਆ ਵੱਛੀ ਦਾ।
ਹਜੇ 10 ਦਿਨਾਂ ਦੀ ਕੱਚੀ ਆ, ਬਣਨ ਵਾਲੇ ਦਾ।
ਹਫਤਾ 10 ਦਿਨਾਂ ਦੀ ਕੱਚੀ ਆ ਤੇ ਕੱਦ ਕਾਠ ਤੇ ਦੋਸਤੋ ਮਾਰ ਲਓ ਨਿਗਾਹ ਤੁਸੀਂ। ਬਾਕੀ ਇਹਦੇ ਬਾਰੇ, ਮੁੱਲ ਬਾਰੇ ਆਪਾਂ ਬਾਈ ਤੋਂ ਲੈਨੇ ਆ ਜਾਣਕਾਰੀ। ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ ਤਾਂ 90 ਵੀ ਕੀਤਾ।
ਅੱਛਾ ਜੀ।
95 ਵੀ, 85 ਵੀ।
ਅੱਛਾ।
70 ਦੀ ਵੈੜ ਦੇਵਾਂਗੇ।
70 ਠੀਕ ਆ।
ਅੱਜ ਦੇ ਭਾਅ ਚ। ਹਾਂਜੀ।
ਠੀਕ ਆ।
ਕੱਚੀ ਕੱਚੀ ਆ ਵੱਛੀ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ।
ਬਹੁਤ ਜ਼ਿਆਦਾ ਢੱਲ ਢੁੱਲਾ, ਵੈੜ ਸੂੰਦੀ ਨਹੀਂ ਅਜੇ 10 ਦਿਨ।
ਠੀਕ ਆ। ਅਗਾਂਹ ਤੀਜੇ ਨੰਬਰ ਵਾਲੀ ਜੀ?
ਇਹ ਜਰਸੀ ਆ ਕਰਾਸ ਵੱਛੀ ਦਾ, ਪਰਸੋਂ ਹੀ ਸੂਈ ਆ ਜੀ।
ਪਰਸੋਂ ਸੂਈ ਆ।
ਹਾਂਜੀ।
ਬੱਚਾ ਮਗਰ ਕੀ ਇਹਦੇ?
ਵੱਛੀ ਆ ਜੀ, ਦੋ ਦੰਦ ਆ।
ਮਗਰ ਦੋ ਦੰਦ, ਸੂਆ?
ਸੂਆ ਪਲੂਣੀ ਆ ਜੀ।
ਪਲੂਣੀ ਆ?
ਜੀ ਸਰ।
ਠੀਕ ਆ। ਤੋਰ ਦੇ ਵੀ ਮਾੜੀ। ਦੋਸਤੋ, ਕੁਆਲਿਟੀ ਕਰ ਲਓ, ਥੋੜੀ ਜਿਹੀ ਨਰਮ ਜ਼ਰੂਰ ਆ, ਕੱਦ ਕਾਠ ਵੀ ਦਰਮਿਆਨਾ ਆ। ਮੋੜ ਲਾ, ਮੋੜ ਲਾ।
ਬਾਕੀ ਆਪਾਂ ਮੁੱਲ ਬਾਰੇ ਬਾਈ ਤੋਂ ਲੈਨੇ ਆ ਜਾਣਕਾਰੀ। ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਮੁੱਲ ਜੋ ਮਰਜ਼ੀ ਹੋ ਜੀ, 30 ਚੋਂ 1000 ਛੱਡ ਦਿਆਂਗੇ।
ਅੱਛਾ, 30,000 ਛੱਡਾਂ 29,000 ਚ।
ਹਾਂਜੀ,
ਠੀਕ ਆ, ਬਾਕੀ ਹੋਰ ਕਰੋਗੇ ਮਾਨਤਾਨ ਇਹਦੇ ਚੋਂ?
ਥੋੜਾ ਬਹੁਤਾ ਤੁਹਾਡਾ ਕਰ ਦਿਆਂਗੇ।
ਠੀਕ ਆ।
ਆਹ ਵੱਛੀ ਕੱਚੀ ਆ ਜੀ, ਬਾਹਲੀ ਵੱਡੀ ਆ।
ਅਗਾ ਚੌਥੇ ਨੰਬਰ ਵਾਲੀ ਜੀ,
ਇਹ ਵੱਛੀ ਵੱਡੀ ਬਾਹਲੀ ਆ, ਕੱਚੀ ਆ ਜੀ।
ਇਹ ਕੱਚੀ ਆ।
ਹਾਂਜੀ, ਇਹ ਦੋ ਦੇ ਦੰਦ ਵੱਛੀ ਚੱਕਦੀ ਆ ਤੇ ਮੇਰੇ ਹਿਸਾਬ ਨਾਲ ਇਹ 15 ਦਿਨ ਵੈੜ ਨੇ ਲੈ ਜਾਣੇ ਆ, 15 ਤੋਂ 20 ਦਿਨ।
ਠੀਕ, ਕਿੰਨਾ ਕੁ ਚਿਰ ਕੱਚੀ ਆ ਜੀ? ਠੀਕ ਆ, 15 ਦਿਨ।
ਹਾਂਜੀ ਹਾਂਜੀ।
ਠੀਕ ਆ ਦੋਸਤੋ, ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ, ਪੂਰੀ ਸਾਫ ਸੁਥਰੀ ਵੈੜ ਆ ਦੋਸਤੋ। ਪਹਿਲਾ ਸੂਆ ਸੂਣ ਵਾਲੀ ਆ। ਬਾਕੀ ਸਾਰੀ ਆਪਾਂ ਮੁੱਲ ਬਾਰੇ ਕਰਾਂਗੇ, ਬਾਈ ਤੋਂ ਜਾਣਕਾਰੀ ਲਵਾਂਗੇ ਕੀ ਮੁੱਲ ਕਰਦੇ ਆ। ਵੱਛੀ ਬਹੁਤ ਟੌਪ ਦੀ ਆ ਦੋਸਤੋ। ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਅੱਜ ਦੇ ਹਿਸਾਬ ਨਾਲ 75,000।
75,000। ਠੀਕ ਆ,
70 ਚੋਂ ਵੀ ਦੋ ਛੱਡ ਦਿਆਂਗੇ ਤੇਰਾ ਮਾਣ।
ਠੀਕ ਆ ਜੀ।
31 33 ਕਿਲੋ ਦੁੱਧ।
ਇਹ ਸੂਈ ਹੋਈ ਆ ਜੀ?
ਹਾਂਜੀ
ਅਗਾ ਪੰਜਵੇਂ ਨੰਬਰ ਵਾਲੀ ਸੂਈ ਹੋਈ ਆ ਜੀ।
ਹਾਂਜੀ।
ਠੀਕ ਆ ਜੀ। ਇਹ ਕਿੰਨੇ ਦਿਨਾਂ ਦੀ ਸੂਈ ਹੋਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਿਆ ਜੀ ਅੱਜ ਹਫਤਾ।
ਹਫਤਾ। ਠੀਕ, 32 ਕਿਲੋ ਤਿਆਰ ਆ ਜੀ।
ਹਾਂ, 32 ਕਿਲੋ ਦੁੱਧ ਤਿਆਰ ਆ, ਐ ਨੈਟ ਤੱਕੜ ਤੇ, ਕੋਈ ਬਾਜ਼ਾਰ 'ਚ ਨਹੀਂ, ਇੱਕੇ ਡੰਗ ਤੇ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੂਆ ਕਿਹੜਾ?
ਦੂਜਾ ਜੀ 6 ਦੰਦ ਆ।
ਦੂਜਾ ਸੂਆ, 6 ਦੰਦ। ਤੋੜ ਕੇ ਵਿਖਾ ਦੇ ਮਾੜੀ ਜਿਹੀ।
ਤੋਰੀ ਤੋਰੀ ਪ੍ਰਧਾਨ।
ਲਓ ਵੀ ਦੋਸਤੋ, ਦੂਜਾ ਸੂਆ ਸੂਈ ਹੋਈ ਹੈ, ਹਫਤੇ ਦੀ ਸੂਈ ਹੋਈ ਆ ਤੇ 32 ਲੀਟਰ ਬਾਈਆਂ ਦੇ ਦੁੱਧ ਤਿਆਰ ਆ। ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ, ਕੱਦ ਕਾਠ ਵੀ ਬਹੁਤ ਵਧੀਆ ਦੋਸਤੋ। ਮੋੜ ਲਓ ਜੀ, ਮੋੜ ਲਓ। ਮੁੱਲ ਬਾਰੇ ਬਾਈ ਤੋਂ ਲੈਨੇ ਆ ਜਾਣਕਾਰੀ, ਕੀ ਮੁੱਲ ਕਰਦੇ। ਥਣਾ ਥੁਣਾ ਦਾ ਕਰ ਲਓ ਦੋਸਤੋ ਗੈਪ ਚੈੱਕ, ਬਹੁਤ ਵਧੀਆ। ਇਹਦਾ ਕੀ ਮੁੱਲ ਕਰਦੇ ਆ ਜੀ?
ਇਹਦਾ 1.15 ਜੀ।
1.15।
ਹਾਂਜੀ, ਕਰ ਦਿਆਂਗੇ ਮਾਂ ਤਨ ਮੌਕੇ ਤੇ।
ਛੱਡਾਂ ਕਿੱਥੋਂ ਤੱਕ? ਕਿੰਨਾ ਕੁ ਕਰ ਦੋਗੇ ਜੀ?
ਕਿੰਨਾ ਕਹਿ ਦੇਂਗਾ ਤੂੰ?
ਤਾਂ ਵੀ ਦੱਸੋ ਮਾੜਾ ਜਿਹਾ।
ਹੋਣੀ ਤਾਂ ਬਾਹਰ ਹੀ ਆ ਪੀਟੂ।
ਲੱਖ ਤੋਂ ਬਾਹਰ ਹੀ ਹੋਊਗੀ।
ਹਾਂਜੀ,
ਠੀਕ ਆ, ਨੰਬਰ ਬੋਲ ਦਿਓ ਆਪਣਾ ਇੱਕ ਵਾਰ।
84 ਤੋਂ 79 18 ਜਾਂ 56।
ਠੀਕ ਆ, ਆਪਣੇ ਘਰੇ ਕਿੰਨੇ ਪਸ਼ੂ ਹੁੰਦੇ ਆ ਜੀ?
ਘਰੇ ਖੜੀਆਂ ਤਿੰਨ ਮੱਝਾਂ ਤੇ ਤਿੰਨ ਗਾਈਆਂ, ਕੱਚੀਆਂ ਵੱਡੀਆਂ ਗਾਈਆਂ ਖੜੀਆਂ।
ਠੀਕ ਆ, ਨਾਲ ਮੱਝਾਂ ਵਪਾਰ ਕਰਦੇ ਹੋ ਜੀ?
ਮੱਝਾਂ ਦਾ ਵੀ ਖੰਨੇ ਜਾ ਕੱਲ ਨੂੰ ਪਾਵਾਂਗੇ ਜੀ।
ਠੀਕ ਆ, ਠੀਕ ਆ। ਕਿਹੜੀ ਕਿਹੜੀ ਮੰਡੀ ਪਹੁੰਚਦੇ ਹੋ ਜੀ?
ਕੋਈ ਮੰਡੀ ਵੀ ਨਹੀਂ ਛੱਡਦੇ ਜੀ, ਕਰਾਲੀ ਹੋਵੇ, ਖੰਨਾ, ਡੱਬਵਾਲੀ, ਮੌੜ, ਕੋਈ ਨਹੀਂ ਛੱਡਦੇ, ਸਾਰੀਆਂ ਮੰਡੀਆਂ
ਠੀਕ, ਠੀਕ ਆ। ਜੇ ਕੋਈ ਪਸ਼ੂ ਆਪਣੇ ਘਰੋਂ ਲੈਣਾ ਚਾਹਵੇ ਤੇ ਆ ਸਕਦਾ ਜੀ ਕੋਈ?
ਆ ਸਕਦਾ। ਰਿਹਾਇਸ਼ ਰੂਜ ਦਾ ਵਧੀਆ ਪੂਰਾ ਵਧੀਆ ਹੱਥ।
ਠੀਕ ਹੈ ਜੀ, ਧੰਨਵਾਦ। ਦੋਸਤੋ, ਬਾਈ ਦੀਆਂ ਸਾਰੀਆਂ ਗਾਵਾਂ ਬਾਰੇ ਆਪਾਂ ਨੂੰ ਡਿਟੇਲ 'ਚ ਦੱਸ ਦਿੱਤਾ ਤੇ ਜੇ ਕਿਸੇ ਵੀਰ ਨੂੰ ਇਹ ਗਾਵਾਂ ਪਸੰਦ ਆਉਂਦੀਆਂ ਨੇ, ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੇ ਖਰੀਦ ਸਕਦੇ ਹੋ। ਦੋਸਤੋ, ਤੁਹਾਨੂੰ ਬਹੁਤ ਚੰਗੀ ਕੁਆਲਿਟੀ ਦੀ ਗਾਂ ਦਿਖਾਉਣੇ ਆ। ਗਾਂ ਤੇ ਮਾਰ ਲਓ ਇੱਕ ਵਾਰ ਨਿਗਾਹ ਦੋਸਤੋ, ਫੇਸ ਕੁਆਲਿਟੀ ਵੀ ਕਰ ਲਓ ਚੈੱਕ ਤੇ ਕੱਦ ਕਾਠ ਤੇ ਵੀ ਮਾਰ ਲਓ ਨਿਗਾਹ। ਤੇ ਅੱਡਰ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ। ਬਾਕੀ ਸਾਰੀ ਆਪਾਂ ਲਵਾਂਗੇ ਬਾਈ ਤੋਂ ਜਾਣਕਾਰੀ, ਕੀ ਮੁੱਲ ਕਰਦੇ ਤੇ ਕਿਹੜੇ ਸੂਏ ਸੂਈ ਹੋਈ ਜਾਂ ਸੂਣ ਵਾਲੀ ਆ, ਸਾਰੀ ਗੱਲਬਾਤ ਬਾਈ ਤੋਂ ਆਪਾਂ ਪੁੱਛ ਕੇ ਤੁਹਾਨੂੰ ਦਿਆਂਗੇ। ਬਾਈ ਦਾ ਨੰਬਰ ਵੀ ਪੁੱਛਾਂਗੇ। ਜੇ ਕਿਸੇ ਵੀਰ ਨੇ ਬਾਈ ਤੋਂ ਗਾਵਾਂ ਖਰੀਦਣੀਆਂ ਹੋਣ ਤੇ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਗਾਵਾਂ ਖਰੀਦ ਸਕਦੇ ਹੋ। ਬਾਕੀ ਕਰਦੇ ਹਾਂ ਗਾਂ ਬਾਰੇ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਜੀ?
ਆਪਣਾ ਨਾਂ ਜੀ ਗੋਲਡੀ ਵੀਰੇ।
ਠੀਕ ਆ, ਪਿੰਡ ਕਿਹੜਾ ਜੀ?
ਕੋਇਰ ਸਿੰਘ ਵਾਲਾ ਜੀ, ਬਠਿੰਡੇ 'ਚ ਪੈਂਦਾ ਵੀਰੇ।
ਠੀਕ ਆ ਜੀ। ਅੱਜ ਪਸ਼ੂ ਮੰਡੀ ਡੱਬਵਾਲੀ ਚ ਕਿੰਨੇ ਪਸ਼ੂ ਲਿਆਏ ਜੀ?
ਤਿੰਨ ਲੈ ਕੇ ਆਏ ਸੀ ਵੀਰੇ।
ਤੇ ਕਿੰਨੇ ਸੇਲ ਹੋ ਗਏ ਜੀ?
ਦੋ ਸੇਲ ਹੋ ਚੁੱਕੇ ਤੇ ਇੱਕ ਹੀ ਬਾਕੀ ਹੈ, ਗੱਭਣਾਂ ਵਿਕ ਗਏ ਆ ਤੇ ਸੂਈ ਹੋਈ ਬਾਕੀ ਹੈ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਬਈ ਇਹਨੂੰ 11ਵਾਂ 12ਵਾਂ ਦਿਨ ਹੈ।
11ਵਾਂ 12ਵਾਂ ਦਿਨ, ਠੀਕ ਆ। ਬੱਚਾ ਮਗਰ ਕੀ ਆ?
ਬੱਚਾ ਆ ਵੀਰੇ।
ਬੱਚਾ?
ਹਾਂਜੀ।
ਠੀਕ ਆ, ਸੂਆ ਕਿਹੜਾ?
ਦੂਜਾ ਵੀਰੇ, 6 ਦੰਦ ਆ।
6 ਦੰਦ ਦਾ, ਦੂਜਾ ਸੂਆ।
ਜੀ।
ਠੀਕ ਆ, ਤੇ ਦੁੱਧ ਕਿੰਨਾ ਜੀ?
ਹੁਣ ਇਹਦੇ ਕੋਲ 26 27 ਕਿਲੋ ਰੈਡੀ ਹੈ ਜੀ।
ਬਿਲਕੁਲ ਤਿਆਰ ਆ?
ਜੀ, ਰੈਡੀ ਹੈ ਜੀ।
ਠੀਕ ਆ, ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ 1.40 ਕਰਦੇ ਆ ਵੀਰੇ।
1.40?
ਹਾਂਜੀ।
ਛੱਡਾਂ ਕਿੱਥੋਂ ਤੱਕ?
ਆਪਾਂ ਵੀਰੇ ਮੰਨਿਆ ਵੀ ਲੱਖ ਤੋਂ ਪਲੱਸ ਹੋਵੇ ਫੇਰ ਫਾਇਦਾ ਹੈ।
ਠੀਕ ਆ, ਲੱਖ ਤੋਂ ਬਾਹਰ ਛੱਡਣੀ ਆ।
ਬਾਹਰ ਛੱਡਣੀ।
ਠੀਕ ਆ, ਨੰਬਰ ਬੋਲ ਦੇ ਆਪਣਾ।
9878767566।
ਠੀਕ ਆ, ਆਪਣੇ ਘਰੇ ਕਿੰਨੇ ਪਸ਼ੂ ਹੁੰਦੇ ਆ ਜੀ ਮੌਕੇ ਤੇ?
ਤਕਰੀਬਨ 15 ਤੋਂ 20 ਪਸ਼ੂ 24 ਘੰਟੇ ਉਪਲਬਧ ਰਹਿੰਦੇ ਆ ਜੀ।
ਠੀਕ ਆ।
ਹਾਂਜੀ, ਐਨੀ ਟਾਈਮ ਜਦੋਂ ਵੀ ਮਰਜ਼ੀ ਕੋਈ ਕਾਲ ਕਰਕੇ ਆ ਸਕਦਾ ਹੈ।
ਠੀਕ ਆ, ਮੱਝਾਂ ਦਾ ਵਪਾਰ ਕਰਦੇ, ਕੱਲੀਆਂ ਗਾਵਾਂ ਦਾ ਵੀ?
ਮੱਝਾਂ ਵੀ ਲੈਂਦੇ ਆ ਬਾਈ, ਮੱਝਾਂ ਥੋੜੀ ਜ਼ਿਆਦਾ ਸ਼ੌਕੀਨ ਲੈਂਦੇ ਆ।
ਠੀਕ ਆ ਜੀ।
ਗਾਂ ਜਿੱਦਾਂ ਦੀ ਹੈਗੀ ਆ ਪੂਰੀ
ਠੀਕ ਆ।
ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ ਗਾਂ ਲੈਂਦੇ ਆ।
ਠੀਕ ਆ ਵੀਰ, ਨੰਬਰ ਬੋਲ ਦੇ ਆਪਣਾ ਇੱਕ ਵਾਰ।
9878767566।
ਠੀਕ ਆ ਵੀਰ, ਧੰਨਵਾਦ। ਦੋਸਤੋ, ਬਾਈ ਨੇ ਗਾਂ ਬਾਰੇ ਵੀ ਆਪਾਂ ਨੂੰ ਜਾਣਕਾਰੀ ਦਿੱਤੀ ਆ ਤੇ ਜਿਹੜੇ ਵੀਰ ਨੇ ਕੋਈ ਵੀ ਗਾਂ ਮੱਝ ਖਰੀਦਣੀ ਹੋਵੇ, ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਪਸ਼ੂ ਮੰਡੀ ਡੱਬਵਾਲੀ ਚ ਅੱਜ ਤਿੰਨ ਗਾਵਾਂ ਲੈ ਕੇ ਪਹੁੰਚੇ ਸੀ ਤੇ ਵਿੱਚੋਂ ਦੋ ਸੇਲ ਹੋ ਗਈਆਂ ਤੇ ਇੱਕ ਆ ਲਾਸਟ ਗਾਂ ਬਚੀ ਜੋ ਸੂਈ ਹੋਈ ਆ, ਮਗਰ ਵੱਛਾ ਦੋਸਤੋ। ਬਾਕੀ ਆਪਾਂ ਨੂੰ ਬਾਈ ਨੇ ਜਾਣਕਾਰੀ ਦੇ ਦਿੱਤੀ ਹੈ ਤੇ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਗਾਂ ਮੱਝ ਖਰੀਦ ਸਕਦੇ ਹੋ।